ਡ੍ਰੌਪ। ਚੱਲ ਬਾਈ, ਮੈਂ ਮੰਗੂੰਗਾ, ਮੈਂ ਮੰਗੂੰਗਾ, ਚੱਲ। ਦੱਬ। ਯਾਰ, 16 ਸਕੋਰ ਵੀ ਖਾ ਗਿਆ ਏ ਗੱਗਾ ਬਾਈ। ਗੱਗੇ। ਓਏ! ਏ ਗੱਗਾ ਹਵਾ। ਇੱਕ ਬਾਲ ਤੇ 21 ਸਕੋਰ ਆ ਤੇ ਆ ਗਈ।
ਨਹੀਂ। ਆਊਟ ਹੋ ਗਿਆ ਗਾਇਸ। ਲੱਗਾ ਏ। ਕਹਿੰਦੇ ਹੁਣ ਮਨਪ੍ਰੀਤ ਦੀ ਬੈਟਿੰਗ ਹੈ ਮੇਰੇ ਵੀਰੋ। ਮੇਰੇ ਵੀਰੋ ਕਹਿੰਦੇ ਆ ਫੜੀ ਨੀ। ਓਏ, ਕਹਿੰਦੇ ਕੈਚ ਕਰ ਲਿਆ, ਕੈਚ ਕਰ ਲਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ ਸਾਰੇ? ਤੇ ਅੱਜ ਦਾ ਵਲੌਗ ਕਰਦੇ ਆਪਾਂ ਸ਼ੁਰੂ। Welcome back to manpreetbajaj44 ਤੇ ਅੱਜ ਦਾ ਵਲੌਗ ਹੋਣ ਵਾਲਾ ਜੀ ਆਪਣਾ Cricket ਦਾ, Desi Cricket। ਤੇ ਪੈਲੀ 'ਚ Pitch ਬਣਾਈ ਹੋਈ ਯਾਰ, ਮੈਂ ਖੇਡਣ ਜਾਂਦਾ ਤੇ ਤੁਸੀਂ ਮੈਨੂੰ ਵਲੌਗ 'ਚ ਵੇਖਦੇ ਹੋਵੋਗੇ ਤੇ ਮੈਂ ਖੇਡਣ ਜਾਂਦਾ ਵਾਂ। ਤੇ ਅੱਜ ਵੀ ਆਪਾਂ ਖੇਡਣ ਜਾਵਾਂਗੇ, ਅੱਜ ਆਪਾਂ ਲੌਂਗ ਵੀਡੀਓ ਬਣਾਵਾਂਗੇ, ਤੁਹਾਨੂੰ ਵੀ ਸਾਰਾ ਵਿਖਾਵਾਂਗੇ ਕਿਵੇਂ ਖੇਡਦੇ ਆ ਸਾਰੇ, ਕਿਵੇਂ ਕਿਹੋ ਜਿਹੀ Pitch. Pitch ਤੁਹਾਨੂੰ ਪਤਾ ਇਹੋ ਜਿਹੀ ਆ, ਟੱਪਾ ਪੈਂਦਾ, ਇੱਧਰੋਂ ਆ ਜਾਂਦੀ ਇੱਧਰ, ਕਿਉਂਕਿ ਪੈਲੀਆਂ 'ਚ ਕਿਹੜਾ ਹਨਾ ਥਾਂ ਪੂਰਾ ਪੱਧਰ ਹੋ ਸਕਦਾ ਵਾ। ਤੇ ਤੁਹਾਨੂੰ ਸਾਰਾ ਕੁਝ ਵਿਖਾਵਾਂਗੇ। ਮੈਂ, ਰਵੀ ਬਾਈ ਸਾਰੇ ਹੁੰਦੇ ਉੱਥੇ ਤੇ ਵਾਹਵਾ ਜਾਣੇ ਹੁੰਦੇ ਆ। ਤੇ ਵਲੌਗ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਤੇ ਪਸੰਦ ਆਇਆ ਇੱਕ ਲਾਈਕ ਕਰ ਦਿਓ ਤੇ ਚੈਨਲ ਤੇ ਜਿਹੜੇ ਆਏ ਆ ਜੀ ਨਵੇਂ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਹੁਣ ਸਭ ਤੋਂ ਪਹਿਲਾਂ ਗੱਗਾ ਬਾਈ ਬੰਨ੍ਹੀ ਜਾਂਦਾ ਸਾਫਾ ਤੇ ਮੈਂ ਬੰਨ੍ਹ ਲਿਆ ਵਾ। ਤੇ ਗੱਗਾ ਬਾਈ ਬੰਨ੍ਹੀ ਜਾਂਦਾ ਹਜੇ ਤੇ ਹੁਣ ਤੁਹਾਨੂੰ ਬੰਨ੍ਹੀ ਜਾਂਦਾ ਵਾ। ਤੇ ਜੋ ਜੈਸ ਨੇ ਉਸ ਦਿਨ ਚਾਰ ਪੰਜ ਛੱਕੇ ਲਾਏ ਸੀਗੇ ਤੇ ਤੁਹਾਨੂੰ ਅੱਜ ਵਿਖਾਵਾਂ ਕਿਵੇਂ ਛੱਕੇ ਲਾਉਂਦਾ। ਅੱਜ ਵੇਖਦੇ ਇਹਨਾਂ ਦਾ ਬੱਲਾ ਬੋਲਦਾ ਕਿ ਨਹੀਂ, ਕਿ ਇਹਨਾਂ ਦਾ ਬੋਲ ਬਾਲਾ ਹੈਗਾ ਕਿ ਨਹੀਂ, ਇਹ ਐਵੇਂ ਤੁਰੇ ਫਿਰਦੇ ਅੱਜ। ਤੇ ਅੱਜ ਦੇਖਾਂਗੇ ਇਹਨਾਂ ਨੂੰ।
4.5। ਤੇ ਬਾਈ ਤੂੰ ਪਹੁੰਚਾ ਨਹੀਂ
ਕਿ ਜੀ ਗਰਾਊਂਡ ਦੇ ਵਿੱਚ, ਪੈਲੀ ਦੇ ਵਿੱਚ ਪਿੱਛੇ ਜੋ ਕਿ ਖੇਡ ਰਹੇ ਨੇ ਤੇ ਉਹ ਵੀ ਖੇਡ ਰਹੇ ਨੇ ਸਾਰੇ। ਤੇ ਹਜੇ ਤਾਂ ਇਹ ਜਵਾਕ ਲੱਗੇ ਪਏ ਨੇ, ਤਾਂ ਗੱਗੇ ਹੋਣਾਂ ਨੇ ਆਉਣਾ ਵਾ। ਤੇ ਮੈਂ ਤਾਂਹੀਓ ਇੱਧਰ ਸਾਈਡ ਤੇ ਆ ਕੇ ਵਲੌਗ ਕਰਨ ਲੱਗਾ, ਮੈਂ ਕਿਹਾ ਜਵਾਕਾਂ ਨੂੰ ਖੇਡ ਲੈਣ ਦਈਏ। ਤੇ ਗੱਗੇ ਹੋਣਾਂ ਨੇ ਆਉਣਾ ਵਾ ਤੇ ਫਿਰ ਤਾਂ ਆਪਣੇ ਬੰਦਿਆਂ ਨੇ ਵੀ ਆਉਣਾ। ਅੱਜ ਆਪਾਂ ਪਹਿਲਾਂ ਹੀ ਆ ਗਏ ਟਾਈਮ ਨਾਲ ਹੀ ਤੇ ਮੇਚਾ ਮੂਚਾ ਦੇ ਕੇ ਆਉਣਾ ਸੀ ਵਰਦੀ ਦਾ ਤੇ ਆਪਾਂ ਟਾਈਮ ਨਾਲ ਹੀ ਆ ਗਏ। ਤੇ ਇੱਥੇ ਆ ਗਿਆ ਵਾ Match ਵੇਹਣੀ, Pitch ਜੋ ਕਿ ਬਹੁਤ ਗੰਦੀ ਆ। ਬਾਈ ਹੋਣੀ ਬੈਟਿੰਗ ਕਰਦੇ ਪਏ ਆ, ਮੋਲੇ ਨੂੰ ਕੀਪਰਿੰਗ ਤੇ ਲਾਇਆ ਵਾ। ਤੇ ਉਹ ਬਾਈ ਜੀ ਦਾ ਵਾਹਣ ਆ ਜਿਨ੍ਹਾਂ ਨੇ ਖੇਡਣ ਦਿੱਤਾ ਵਾ ਤੇ ਕਹਿੰਦੇ ਖੇਡ ਲਿਆ ਕਰੋ। ਉਹ ਹਮੇਸ਼ਾ ਹੀ ਇੱਥੇ ਹਰ ਸਾਲ ਹੀ Pitch ਬਣਦੀ ਆ। ਪਕੌੜੇ ਓਏ, ਪਤਾ ਲੱਗ ਜੂ ਅੱਜ।
ਤੇ Pitch ਬਹੁਤ ਗੰਦੀ ਆ। ਤੇ ਉਹ ਦੋ ਜਣੇ ਹੋਰ ਆ ਗਏ, ਕਿਉਂਕਿ ਨਾ ਇੱਥੇ ਜਵਾਕ ਹੀ ਆਏ ਹੋਏ ਆ, ਕਿਉਂਕਿ ਨਾ ਹਜੇ ਆਉਂਦੇ ਆ ਗੱਗੇ ਹੋਣੀ, ਗੱਗੇ ਹੋਣੀ ਬੈਟ ਲੈਣ ਗਏ ਆ, ਆਉਂਦੇ ਆ। ਤੁਹਾਨੂੰ ਪੂਰਾ Match ਵਿਖਾਵਾਂਗੇ, Match ਲੱਗਣੇ ਪੂਰਾ ਸਿਰਾ ਲੱਗੂ, ਵੇਖਿਓ ਵਲੌਗ ਨੂੰ ਐਂਡ ਤੱਕ। ਤੇ ਰਵੀ ਹੋਣੀ ਵੀ ਆ ਚੁੱਕੇ ਆ, ਤੇ ਆਪਣੇ ਪਲੇਅਰ ਆਉਣੇ ਬਾਕੀ ਆ। ਤੇ ਆਪਾਂ ਓਨਾ ਟਾਈਮ ਲਾ ਲਈਏ Match.
ਵੇਹਨੇ ਕੋਈ ਨਾ।
ਗੱਗਾ ਵੀ ਆ ਚੁੱਕਿਆ, ਪੌਪਕਾਰਨ ਖਾਂਦੇ ਨਾਲ ਦੀ ਨਾਲ। ਅੱਗੇ ਖੇਡਦੇ ਆ। ਤੇ ਉਹ ਦੋ ਜਣੇ ਹੋਰ ਆ ਗਏ ਆ, ਇਹਨਾਂ ਨਾਲ ਨਜ਼ਾਰਾ ਆਊਗਾ Match ਮੂਚ ਲਾਉਣ ਦਾ। ਹਾਂ, ਮੰਗ ਲਾ, ਮੰਗ ਲਾ। ਹਾਂ। ਚੱਲ ਬਾਈ, ਮੈਂ ਮੰਗੂੰਗਾ, ਮੈਂ ਮੰਗੂੰਗਾ, ਚੱਲ। ਡੱਬ। ਓਏ ਓਏ, ਇਹ ਸਾਫ ਹੋਣ ਵਾਲੀ ਸੀ ਇਹ। ਡੱਬ। ਆ ਜਿੱਤ ਗਿਆ! ਬੈਟਿੰਗ ਆ ਗਈ, ਬੈਟਿੰਗ ਆ ਗਈ, ਬੈਟਿੰਗ ਆ ਗਈ, ਬੈਟਿੰਗ ਆ ਗਈ। ਤੇ ਬੈਟਿੰਗ ਆ ਗਈ ਆ ਜੀ ਆਪਣੀ, ਆਪਾਂ ਤਾਂ ਹੀ ਬਹਿ ਗਏ ਆ ਤੇ ਹਜੇ ਕੀ ਕਰਨਗੇ ਬੈਟਿੰਗ। ਤੇ ਹਜੇ ਤਾਂ ਵੇਖਦੇ ਆ, ਗੱਗੇ ਹੋਣੇ ਆ ਉਧਰ ਤੇ ਮੈਂ ਤੇ ਇੱਕ ਬਾਈ ਫੌਜੀ ਆ। ਤੇ ਮੈਂ ਤੁਹਾਨੂੰ ਕਹਾਂਗਾ ਆਪਣੀ ਫੀਲਡਿੰਗ, ਉਹਨਾਂ ਦੀ ਫੀਲਡਿੰਗ ਲੱਗ ਚੁੱਕੀ ਆ। ਪਾਣੀ ਵੀ ਆ ਚੁੱਕਿਆ ਜੀ, ਕਿਉਂਕਿ ਇੱਥੇ ਪਾਣੀ ਦੀ ਬਹੁਤ ਲੱਗਦੀ ਵਾਹਨ ਚ। ਤੇ ਗੱਗਾ ਬਾਈ ਹਜੇ ਫੀਲਡਿੰਗ ਲਾਈ ਜਾਂਦਾ ਵਾ ਤੇ ਪਹਿਲੀ ਬਾਲ ਆਉਣ ਲੱਗੀ ਆ। ਐ, ਉਹ ਚੌਕਾ ਕਿ ਇੱਕ? ਚੌਕਾ ਹੋ ਗਿਆ ਜੀ ਪਹਿਲੀ ਬਾਲ ਤੇ, ਐ ਫੜੀ ਨਹੀਂ ਗਈ। ਰਨ ਹੀ ਨਹੀਂ ਲਿਆ ਬਾਈ ਹੋਣਾਂ ਨੇ, ਤੇ ਬਾਈ ਹੋਣਾਂ ਲੱਗਾ ਕਿ ਚੌਕਾ ਵਾ, ਤੇ ਚੌਕਾ ਨਹੀਂ ਸੀਗਾ। ਦੋ ਬਾਲਾਂ, ਇੱਕ ਵਾਈਡ ਸਿੱਟਤੀ ਆ ਨਾ ਉਹਨੇ, ਇੱਕ ਹੋਰ ਗਈ ਆ ਉਧਰ ਨੂੰ। ਆਏ ਦੂਜੀ ਨਹੀਂ ਫੜ ਲਈ ਓਏ ਉਹਨੇ, ਚੌਕਾ ਹੋ ਗਿਆ ਰਵੀ ਓਏ।
ਕਿੰਨੇ ਹੋ ਗਏ ਬਾਈ?
ਦੂਜੀ ਨਹੀਂ ਫੜੀ ਗਈ।
10 ਹੋ ਗਏ ਮੇਰੇ ਵੀਰੋ, 3 ਬਾਲਾਂ 10।
ਫੀਲਡ ਪਲੇਸਮੈਂਟ ਆਪਣੇ ਕਪਤਾਨ ਸਾਹਿਬ ਜੀ ਚੇਂਜ ਕਰਦੇ ਹੋਏ। ਤੇ
ਉਹ ਲੱਗਿਆ ਹੋਇਆ।
ਓ ਛੱਕਾ। ਇਹ ਨਹੀਂ ਗੱਗੇ ਬੰਦੇ ਨਹੀਂ ਓਏ, ਮੁਸ਼ਕਲ ਹੀ ਆ।
16 ਰਨ ਹੋ ਗਏ ਨੇ ਤੇ 4 ਬਾਲਾਂ। ਬੈਟਿੰਗ ਕਰਨ ਆ ਭੱਜਦਾ ਆਇਆ ਬਾਈ ਸਾਡਾ ਮਨਪ੍ਰੀਤ।
ਮਨਪ੍ਰੀਤ ਬਾਈ ਬਹੁਤ ਸੋਹਣਾ। ਇਹ ਆ ਚੱਕ ਬਾਈ ਤੇ ਲੰਘ ਜਾਂਦੀ ਆ। ਬਾਈ ਧੋਣੀ ਤੇਰਾ
ਸਾਰੇ ਫੀਲਡਿੰਗ ਕਰੀ ਜਾਂਦੇ ਨੇ ਤੇ ਅਜੇ ਬਾਈ ਵੀ ਇੱਧਰ ਨੂੰ ਆਈ ਜਾਂਦਾ ਹੈ।
ਪਿੱਛੇ ਆ ਜਾਈਏ।
ਉਹ ਕਹਿੰਦਾ ਪਿੱਛੇ ਆ ਜਾਓ, ਮਨਪ੍ਰੀਤ ਵੀਰਾ ਕਹਿੰਦਾ ਬਈ।
ਕਿੱਥੇ?
ਇੱਧਰ ਆ ਜਾਓ। ਇਹ ਚੱਕ।
ਆ ਜਾਂਦੀ ਬਾਲ।
ਚੌਕਾ ਭਰਾਵਾ, ਚੌਕਾ।
ਆ ਮਨਪ੍ਰੀਤ ਜਾਣ ਲੱਗਾ ਏ। ਕਹਿੰਦੇ ਹੁਣ ਮਨਪ੍ਰੀਤ ਦੀ ਬੈਟਿੰਗ ਹੈ ਮੇਰੇ ਵੀਰੋ।
ਮੇਰੇ ਵੀਰੋ ਕਹਿੰਦੇ ਏ। ਬੋਲਾ ਬੋਲਾ ਚੱਲ ਚੱਲ।
ਓਏ ਕਹਿੰਦੇ ਕੈਚ ਕਰ ਲਿਆ, ਕੈਚ ਕਰ ਲਿਆ।
ਕਹਿੰਦੇ ਆਊਟ ਹੈ ਮੁੰਡਾ।
ਮਨਪ੍ਰੀਤ ਆਵੇ।
ਆਵੇ ਆ ਵਾਈਟ ਲੰਘੀ ਜਾਂਦੀ ਕਹਿੰਦੇ ਬਾਲ। ਵਾਈਟ ਦੇ ਫਾਸਲੇ, ਵਾਈਟ ਤੇ ਵਾਈਟ, ਵਾਈਟ, ਵਾਈਟ। ਇਹ ਵਾਈਟ, ਫਿਰ ਵਾਈਟ, ਫਿਰ ਵਾਈਟ। ਵਾਈਟ ਹੋ ਗਈ ਹੈ ਮੇਰੇ ਗਾਇਸ, ਮੇਰੇ ਵੀਰੋ, ਵਾਈਟ ਹੋ ਚੁੱਕੀ ਹੈ। ਉਧਰ ਕਹਿੰਦਾ ਮਨਪ੍ਰੀਤ ਪੂਰੀ ਤਿਆਰੀਆਂ ਤੇ ਛੱਕਾ ਲਾਉਣ ਨੂੰ।
ਜੇ ਆ ਬਾਲ ਤੇ ਮਨਪ੍ਰੀਤ ਨੇ ਚੌਕਾ ਮਾਰਤਾ ਨਾ, ਪਤਾ ਨਹੀਂ ਕੀ ਹੋ ਜਾਣਾ ਹੈ। ਕਹਿੰਦੇ ਆਊਟ ਨਹੀਂ ਹੋਇਆ।
ਨਹੀਂ ਆਊਟ ਹੋਇਆ, ਬਚ ਗਿਆ, ਬਚ ਗਿਆ। ਨੂੰ ਵਾਈਟ ਬਾਲ ਲੰਘੀ ਆ ਹੋਵੇ ਹੁਣ।
ਕਹਿੰਦੇ ਗੱਗਾ ਫੇਰ ਬਾਲ ਪਾਉਣ ਲੱਗਾ ਹੈ। ਗੱਗਾ ਫੇਰ ਬਾਲ ਪਾਉਣ ਲੱਗਾ ਹੈ ਮੇਰੇ ਵੀਰੋ। ਗੱਗੇ, ਕੁਝ ਕਰਨਾ ਪੈਣਾ ਹੈ। ਆ ਆਉਂਦੀ ਹੋਈ ਬਾਲ।
ਵਾਈਟ ਦੇ ਫਾਸਲੇ ਹੋ ਚੁੱਕੇ ਹੈ। ਪੂਰੀ ਆ ਚੁੱਕਾ ਹੈ ਮੈਦਾਨ ਵਿੱਚ।
ਤੇ ਆਓ ਵੇਖੋ, ਚੀਕੂ ਵੀ ਆ ਚੁੱਕਿਆ ਹੈ। ਕਹਿੰਦੇ ਚੀਕੂ ਆ ਚੁੱਕਿਆ ਹੈ। ਆਓ ਏ। ਭਾਈ ਕਹਿੰਦੇ
ਵਾਈਟ ਤੇ ਵਾਈਟ ਲੰਘੀ ਹੈ ਬਾਲ। ਨੇੜੇ ਕਰ, ਨੇੜੇ ਕਰ, ਨੇੜੇ ਕਰ।
ਪਤਾ ਬਈ ਸਾਨੂੰ। ਕਹਿੰਦੇ ਚੀਕੂ ਮੈਨੂੰ ਸਿੱਖਿਆ ਦਿੰਦਾ ਹੈ, ਮੈਂ ਕਿਹਾ ਮੈਨੂੰ ਵੀ ਪਤਾ ਏ। ਆਓ ਏ, ਕਹਿੰਦੇ ਮਨਪ੍ਰੀਤ ਭੱਜ ਲਾ, ਇੱਕ ਰਨ ਕੱਢ ਲੈ।
ਐ ਮੋਟਾ ਵੀ ਮੋਟਾ ਹੋਇਆ ਫਿਰਦਾ ਹੈ।
ਕਹਿੰਦੇ ਮਨਪ੍ਰੀਤ ਕਹਿੰਦਾ ਨੇੜੇ ਆ ਜਾ ਮੋਟਿਆ, ਕਿਵੇਂ ਰਹੀਆਂ ਬਾਲਾਂ? ਤੇ ਇੱਕ ਅੱਧੀ ਤਾਂ ਮੋਟੇ ਨੇ ਲਾ ਹੀ ਦਿੱਤੀ ਐ, ਤੇ ਇੱਕ ਅੱਧੀ ਤਾਂ ਮੋਟੇ ਨੇ ਲਾ ਹੀ ਦਿੱਤੀ ਐ।
ਹਵਾਈ ਜਹਾਜ਼ ਲੱਗੂ।
ਕਹਿੰਦੇ ਮਨਪ੍ਰੀਤ ਹੁੰਦਾ ਆਊਟ।
ਤੇ 30 ਸਕੋਰਾਂ ਟਾਰਗੇਟ ਆ, 30। ਤੇ ਆਪਾਂ ਤਾਂ ਆਪ ਆਊਟ ਹੋ ਗਏ ਸੀਗੇ, ਖੇਡਿਆ ਨਹੀਂ ਜਾਂਦਾ ਇੱਥੇ। 30 ਸਕੋਰ ਆ ਭਰਾਵਾ। ਹੁਣ ਗੱਗੇ ਕੀ ਆ ਗਈ ਹੈ ਜੀ, ਗੱਗੇ ਕੀ ਆ ਗਈ ਹੈ ਜੀ ਬੈਟਿੰਗ। ਉਧਰੋਂ ਆਇਆ ਜੀ ਬਾਈ ਅਰਸ਼ ਬੈਟਿੰਗ ਤੇ। ਤੇ ਆਵੇ ਬਾਈ ਅਜੇ ਬਾਲ ਲਾਉਣ ਲੱਗਾ। ਹੁਣੇ ਹੁਣੇ ਕੈਚ ਡ੍ਰੌਪ ਹੋ ਗਿਆ ਸਾਡੇ ਤੋਂ, ਤੇ ਉਹ ਬਾਈ ਕਰਤਾ ਕੈਚ ਡ੍ਰੌਪ। ਹੁਣੇ ਮੇਰੇ ਹੱਥੇ ਫੋਨ ਸੀ ਤੇ ਮੇਰੇ ਵੱਲ ਵੀ ਕੈਚ ਆਇਆ ਤੇ ਕੈਚ ਡ੍ਰੌਪ ਹੋ ਗਿਆ ਇੱਕ ਹੋਰ।
ਉਹ ਗੱਗਾ ਨੂੰ ਗੱਗਾ।
ਆਊਟ ਹੋ ਗਿਆ ਗਾਇਸ, ਗੱਗਾ ਭਾਈ ਆਊਟ ਹੋ ਚੁੱਕਾ ਹੈ। ਹਾਂ, ਬਣਾਈ ਨਾ।
ਸਕੋਰ ਰਹਿ ਗਏ ਉਹਨਾਂ ਦੇ 20 ਤੇ 29 ਬਣਾਉਣੇ, 30 ਬਣਾਉਣੇ ਆ, ਸੌਰੀ, ਤੇ 20 ਸਕੋਰ ਰਹਿ ਗਏ ਆ। ਤੇ ਪੂਰਾ ਮੈਨੂੰ ਵਲੌਗ ਵੀ ਹੌਲੀ ਹੌਲੀ ਕਰਨਾ ਪੈਂਦਾ ਕਿਉਂਕਿ ਵਿੱਚ ਬੋਲਾਂ ਵੀ ਆ ਜਾਂਦੀਆਂ ਵਾ। ਤੇ ਇੱਕ ਕੈਚ ਡ੍ਰੌਪ ਹੋਇਆ, ਮੈਂ ਵਲੌਗ ਕਰੀ ਜਾਂਦਾ ਸੀ ਜਦੋਂ। ਸਨਸੈਟ ਹੁੰਦਾ ਪਿਆ ਜੀ ਨਾਲੇ ਹੋਵੇ। ਤੇ ਉਧਰ ਵੀ ਹਜੇ ਰਾਜਾ ਬਾਈ ਓਵਰ ਕਰਦਾ ਪਿਆ ਵਾ। ਤੇ ਉਹ ਲਾਤੀ ਬਾਲ। ਓਹੋ, ਡਰ ਹੀ ਲੱਗਦਾ ਭਰਾਵਾ। ਓਵਰ ਕਰਨ ਦੀ ਵਾਰੀ ਮੇਰੀ, ਓਵਰ ਕਰਨ ਦੀ ਵਾਰੀ ਮੇਰੀ। ਲਿਆ। ਪਹਿਲੀ ਬਾਲ, ਪਹਿਲੀ ਬਾਲ ਬਾਈ। ਅੱਲਾ ਤੇਰਾ ਸਕੋਰ। ਉਹ ਬਹੁਤ ਆਇਆ। ਆਣੀ ਆਣੀ ਹੈਗਾ। ਇੱਕ ਬਾਲ ਰਹਿ ਗਈ। ਚਾਰ ਪਏ, 4, 4, 4। 14 ਸਕੋਰ ਉਹਨਾਂ ਦੇ, ਚਾਰ ਪਏ। ਚੌਕਾ ਲੰਘ ਗਿਆ। ਮੈਂ ਜਿੱਤ ਗਿਆ ਜੀ। ਉਹ ਤਿੰਨਾਂ ਤਿੰਨਾਂ ਓਵਰਾਂ ਦਾ ਹੁਣ Match ਕਰਤਾ, Match ਕਰਤਾ ਆਪਾਂ ਨਿੱਕਾ ਤੇ ਤਿੰਨਾਂ ਤਿੰਨਾਂ ਓਵਰਾਂ ਦਾ ਰਹਿ ਗਿਆ Match. ਆ ਗਿਆ ਫੇਰ ਬੈਟਿੰਗ ਤੇ, ਤਿੰਨਾਂ ਤਿੰਨਾਂ ਓਵਰਾਂ ਨਿੱਕਾ ਕਰਤਾ ਸੀ Match. ਸਨਸੈਟ ਵੀ ਹੋ ਗਿਆ ਬਸ ਤੇ ਤਿੰਨਾਂ ਤਿੰਨਾਂ ਓਵਰਾਂ ਕਰਤੇ Match. ਤੇ ਉਹ ਪਹਿਲੀ ਬਾਲ, ਤਿੰਨ ਬਾਲਾਂ ਹੋ ਗਈਆਂ ਤੇ ਗੱਗੇ ਨੂੰ ਬਾਈ ਨੂੰ ਇੱਕ ਵੀ ਨਹੀਂ ਦਿਖੀ ਤਿੰਨਾਂ ਗੇਂਦਾਂ ਦੇ ਵਿੱਚੋਂ। ਇਹ ਜ਼ੀਰੋ ਸਕੋਰ ਆ ਤੇ ਇੱਕ ਵੀ ਨਹੀਂ ਦਿਖੀ ਅਜੇ। ਕੋਈ ਨਹੀਂ, ਇਹ ਜਦੋਂ ਆਈ ਨਾ ਬੈਟ ਤੇ ਜਾਣੀ ਉਹ ਛੱਕੇ ਨੂੰ ਹੀ ਆ। ਕੋਈ ਨਹੀਂ, ਕੈਚ ਵੀ ਆ ਸਕਦਾ। ਇੱਕ ਓਵਰ ਦੋ ਸਕੋਰ ਤੇ ਹੁਣ ਆਇਆ ਬਾਈ ਰਵੀ ਬੈਟਿੰਗ ਤੇ। ਓਏ, ਉਹਦੀ ਨੇ ਕਰ ਲਿਆ। ਓਏ, ਗੱਗੇ ਦਾ ਕੈਚ ਕਰ ਲਿਆ ਉਹਦੀ ਨੇ। ਤੀਜਾ ਓਵਰ ਆ ਗਿਆ, ਬੋਲਿੰਗ ਮੇਰੀ ਆ ਗਈ ਤੇ ਆਵੇ ਹੁਣ ਮੈਂ ਪਲੇ ਬਾਲ ਬਈ ਬੋਲੇ। ਇੱਕ ਬਾਲ।
ਹੌਲੀ ਸੱਟ ਮੈਂ ਫੇਗੀ ਜਾਣੇ।
ਬਾਈ ਗੱਗਾ ਹੀ ਪਾਣੀ ਪੀਂਦੇ ਹੋਏ। ਇੱਕ ਬਾਲ। ਆਊਟ ਹੋ ਗਏ, ਡਰਿੰਕਿੰਗ ਕਰਦੇ ਹੋਏ। ਉਹਦੀ ਨੇ ਆਊਟ ਕਰਤਾ। ਦੋ ਬਾਲਾਂ।
ਉਹ ਮੋਲੇ ਯਾਰ ਲਾ ਲਾ, ਹੁਣ ਤੇਰਾ ਜਮਾਂ ਹੀ ਬਸ ਲੱਗੀ ਜਾਂਦਾ।
ਦੋ ਬਾਲਾਂ। ਇਹ ਕਿੱਥੋਂ ਲਾ ਲੂ? ਇਹ ਕਿੱਥੋਂ ਲਾ ਲੂ? ਤਿੰਨ ਬਾਲਾਂ। ਪੰਜ ਬਾਲਾਂ। ਜ਼ੀਰੋ ਬਾਈ।
ਸਾਰਾ ਓਵਰ ਖਾ ਗਿਆ।
ਮੈਂ ਕਿਉਂ? ਮੇਰੇ ਤੇ ਕਰਾਇਆ। ਚੱਲ ਬਈ। ਅੱਲੇ ਮੋਲੇ ਹੌਲੀ ਯਾਰ।
ਵਾਈਟ ਬਾਲ।
ਜੋ ਹੌਲੀ ਤਾਂ ਵਾਈਟ ਚੱਲ ਜਾਂਦੀ ਹੈ।
ਮੈਂ ਅਗਲਾ ਕਰਾਣਾ। ਜਿਵੇਂ ਦੇ ਦੀ ਪਾਣੀ ਹੈ।
ਚੱਲ ਪਕੜਦਾ ਏ ਤੇ ਹੁਣ ਲਾ ਲਈ ਹੌਲੀ ਵੀ।
ਭੈਣ ਚੋ।
ਆਖਰੀ ਓਵਰ ਤੇ ਇੱਕ ਸਕੋਰ ਪਿਆ ਮੈਨੂੰ ਕੋਈ ਵਾਈਟ ਦਾ, ਤੇ ਉਹ ਕਹਿੰਦੇ ਹੌਲੀ ਚਲਾ ਦੇ। ਮੈਂ ਘੁਮਾ ਕੇ ਲਾਉਂਦਾ ਨਾ, ਤਾਂ ਕਰਕੇ ਇਹਨਾਂ ਨੂੰ ਤੇਜ਼ ਲੱਗਦੀ। ਓ ਬੱਲੇ, ਗੱਗੀ ਹੋਣਾਂ ਦੀ ਟੀਮ ਇੰਨੀ ਸਟਰੋਂਗ, ਚਾਰਾਂ ਓਵਰਾਂ ਦੇ ਵਿੱਚ 11 ਸਕੋਰ ਬਣਾ ਕੇ ਗਈ ਨੇ। ਵਾਹ ਬਾਲ ਆਈ ਆਈ ਕਹਿੰਦੇ ਹੁੰਦੇ ਹਣ ਹਣ ਹਣ। ਉਹਦੀ ਨੇ ਤਾਂ ਤੇਰਾ ਕੈਚ ਕਰ ਲਿਆ, ਉਹਦੀ ਨੇ ਤਾਂ ਤੇਰਾ ਕੈਚ ਕਰ ਲਿਆ, ਉਹਦੀ ਨੇ ਤਾਂ ਤੇਰਾ ਕੈਚ ਕਰ ਲਿਆ। ਉਹਦੀ ਬਾਲ ਤੇ 12 ਸਕੋਰ ਬਣਾਉਣੇ, 11, ਤੇ ਇਹ ਵੀ ਰਿਕਾਰਡ ਤੋੜ ਕੰਮ ਹੀ ਕਰਦੇ, 11 ਸਕੋਰ। ਫੀਲਡਿੰਗ ਤਾਂ ਐ ਸੈੱਟ ਕਰਦੇ ਸਾਲਿਆਂ ਨੇ, 50 ਸਕੋਰ ਬਣਾਏ ਹੁੰਦੇ, 10 ਸਕੋਰ ਬਣਾਏ ਸਾਲਿਆਂ ਨੇ, 10 ਸਕੋਰ ਬਣਾਏ। ਫੀਲਡਿੰਗ ਤਾਂ ਐ ਸੈੱਟ ਕੀਤੀ ਜਿਵੇਂ 100 100 ਬਣਾਏ ਹੁੰਦੇ। ਚਾਰ ਬਾਲਾਂ ਤੇ 0 ਸਕੋਰ ਆਈ ਹਜੇ ਤੱਕ, ਤੇ ਹਜੇ ਆਪਣੇ ਬੰਦੇ ਕੱਕ ਕਰਦੇ ਨਹੀਂ ਬਾਈ, ਉਹ ਸ਼ਾਟ ਹੀ ਲੱਗੂਗੇ।
6 ਹੀ ਬਣਾਉਣੇ ਆ।
6 ਕਿ 11?
ਬਾਹਰ ਬਾਹਰ ਹੀ।
ਬਾਹਰ ਆ। ਚੌਕਾ! ਓਏ, ਵੜੀ ਨਹੀਂ ਗਈ। ਇੱਕ ਬਾਲ ਮਿਸ। ਤੇ ਬਾਈ ਦੂਜਾ ਓਵਰ ਵੀ ਗੱਗੇ ਉਡਾਉਣ ਲੱਗਾ ਵਾ, ਕਹਿੰਦਾ ਕਿ ਮੈਂ ਜਿਤਾਵਾਂ।
ਲਾਲੀ ਜਾਣ ਕੇ ਨਾ ਜੱਟ ਕੇ।
ਇੱਕ ਓਵਰ 4।
ਪਹਿਲੀ ਗੇਂਦ।
ਪੰਜ ਕਿਤੇ 11। ਬੱਲੇ, ਰਿਕਾਰਡ ਤੋਂ ਤੁਸੀਂ ਤਾਂ ਵੱਡਾ ਹੀ ਰਿਕਾਰਡ ਤੋੜਤਾ 11 ਵਾਲਾ ਵੀ ਓਏ। 6 ਦੇ ਆਲ, ਸਾਡੇ 6 ਦੇ ਆਲ ਆਊਟ ਓਏ, 6 ਦੇ ਆਲ ਆਊਟ। ਓ ਚਾਰਾਂ ਓਵਰਾਂ ਦੇ ਵਿੱਚ 6 ਦੇ ਆਲ ਆਊਟ ਓਏ, 6 ਦੇ ਆਲ ਆਊਟ। ਮੈਚ ਜਿੱਤਣ ਦੇ ਕਰੀਬ ਹੈ, ਇੱਕ ਸਕੋਰ ਰਹਿ ਗਿਆ ਦੋਵਾਂ ਓਵਰਾਂ ਦੇ ਵਿੱਚ, ਦੋਵਾਂ ਓਵਰਾਂ ਦੇ ਵਿੱਚ ਇੱਕ ਸਕੋਰ ਤੇ ਬਾਈ ਹੋਣੀ ਬਣਾ ਲੈਣੀ ਪਈ। Tap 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 tap, over ਬਣਾ ਦੇ ਯਾਰ ਰਾਜੇ।
ਓਏ ਚੱਲ ਨਾ, ਕਿੰਨੇ ਸਕੋਰ ਹੋ ਗਏ?
ਤੂੰ ਡਰੇਗਾ ਹੈਂ ਗੱਗੇ, ਤੂੰ ਡਰੇਗਾ ਜਿਹੜਾ। ਤਿੰਨਾਂ ਚ ਰਹਿ ਗਏ, ਚਾਰਾਂ, ਸੌਰੀ। ਵਾਈਡ, ਜਿੱਤ ਗਏ, ਜਿੱਤ ਗਏ।
ਨਹੀਂ ਕੀ?
ਜਿੱਤ ਗਏ, ਜਿੱਤ ਗਏ, ਜਿੱਤ ਗਏ।
ਵਾਈਡ ਨਹੀਂ।
ਉਹ ਵਾਈਡ ਆ, ਵਿਖਾ ਲੈ, ਵਾਈਡ ਹੀ ਨਹੀਂ ਲਈ। ਓਏ ਹੁਣ ਭੱਜ ਲੋ ਯਾਰ, ਭੱਜ ਲਾ, ਜਿੱਤ ਗਏ। ਓਏ ਜੀ ਹਾਂ ਜੀ, ਆਏ ਓਏ, ਆਏ ਓਏ, 11 ਨਹੀਂ ਰਹੇ, 11 ਨਹੀਂ ਰਹੇ। ਹੁਣ ਆਪਾਂ ਚੱਲੇ ਆਂ ਘਰੇ। ਲੈ ਲੈ, ਪਹਿਲੀ ਵਾਰ ਵੇਖਿਆ ਬੋਗੜੂ ਸਾਈਕਲ ਚਲਾਉਂਦੇ ਨੂੰ। ਕਿਉਂ ਚੱਲਦੇ ਆਪਾਂ ਘਰੇ, ਇਹ ਗੱਗੇ ਹੋਣੀ ਆਪੇ ਆਣਗੇ ਤੇ ਆਪਾਂ ਚੱਲਦੇ ਹੁਣ ਘਰੇ ਦੁੱਧ ਦੁੱਧ ਲੈ ਕੇ। ਹਾਂਜੀ, ਤੇ ਅੱਜ ਦੇ ਵਲੌਗ ਵਿੱਚ ਜਿੰਨੇ ਪਸੰਦ ਆਇਆ ਇੱਕ ਲਾਈਕ ਕਰ ਦਿਓ। ਹੁਣ ਮੈਂ ਆ ਗਿਆ ਘਰੇ ਤੇ ਦੁੱਧ ਦੁੱਧ ਵੀ ਲਿਆਂਦਾ। ਅੱਜ ਦੇ ਵਲੌਗ ਵਿੱਚ ਜਿੰਨੇ ਪਸੰਦ ਆਇਆ ਇੱਕ ਲਾਈਕ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਕਿਵੇਂ ਦਾ ਲੱਗਿਆ, ਤੇ ਜ਼ਿਆਦਾ ਡਿਟੇਲਿੰਗ ਤਾਂ ਹੋਈ ਨਹੀਂ। ਹੁਣ ਮਿਲਦੇ ਆਪਾਂ ਅਗਲੇ ਵਲੌਗ ਚ। Till then bye bye, take care, ਸਤਿ ਸ਼੍ਰੀ ਅਕਾਲ ਜੀ।